ਰੈਲੀਆਂ ਨੇ ਜੀ ਚੋਂ ਇਹ ਦੂਜੀ ਹੈ, ਉਹ ਹੁਣ ਤੀਜੀ ਤੇ ਚਲੇ ਜਾਣਗੇ। ਮੈਂ ਜਦੋਂ ਜਾਊਂਗਾ ਤਾਂ ਉਹ ਚੌਥੀ ਤੇ ਚਲੇ ਜਾਣਗੇ। ਸੋ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਿਆ ਜਾਵੇ, ਸੁਨੇਹਾ ਵੱਧ ਤੋਂ ਵੱਧ ਸੱਚ ਦਾ ਪੰਜਾਬ ਦੇ ਲੋਕਾਂ ਤੱਕ, ਜਲੰਧਰ ਪੱਛਮੀ ਦੇ ਲੋਕਾਂ ਤੱਕ ਲੈ ਕੇ ਜਾਈਏ। ਸਾਡੀ ਪਾਰਟੀ ਦੇ ਮੇਰੇ ਕੈਬਨਿਟ ਦੇ ਸਾਥੀ ਚੇਤਨ ਜੋੜਮਾਜਰਾ ਜੀ, ਐਮਐਲਏ ਸਮਾਣਾ, ਐਮਐਲਏ ਫਰੀਦਕੋਟ, ਸਾਡੀ ਪਾਰਟੀ ਦੇ ਸਾਰੇ ਇਸ ਇਲਾਕੇ ਦੇ ਇੰਚਾਰਜ, ਸਾਡੇ ਜਿੰਨੇ ਵੀ ਬੂਥ ਇੰਚਾਰਜ, ਸਾਡੇ ਚੇਅਰਮੈਨ ਜਿੰਨੇ ਵੀ, ਔਰ ਸਭ ਤੋਂ ਵੱਧ ਧੰਨਵਾਦ ਜਲੰਧਰ ਪੱਛਮੀ ਦੇ ਇਸ ਵਾਰਡ ਦੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਭਾਰੀ ਗਿਣਤੀ 'ਚ ਤੁਸੀਂ ਆਏ ਹੋ। ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਿਰ ਮੱਥੇ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ ਨੇ ਜਿਹੜੀਆਂ ਤੁਹਾਡੇ ਚੁੱਲ੍ਹਿਆਂ ਨਾਲ ਸੰਬੰਧਿਤ ਨੇ, ਜਿਹੜੀਆਂ ਤੁਹਾਡੇ ਰੋਜ਼ਗਾਰ ਨਾਲ ਸੰਬੰਧਿਤ ਨੇ, ਜਿਹੜੀਆਂ ਤੁਹਾਡੇ ਬੱਚਿਆਂ ਦੀ ਪੜ੍ਹਾਈ ਨਾਲ ਸੰਬੰਧਿਤ ਨੇ, ਜਿਹੜੀਆਂ ਤੁਹਾਡੇ ਪਰਿਵਾਰ ਦੀ ਤਰੱਕੀ ਨਾਲ ਸੰਬੰਧਿਤ ਨੇ। ਇਸ ਤੋਂ ਪਹਿਲਾਂ ਸਾਡੇ ਨਾਲ ਕੋਈ ਗੱਲਾਂ ਕਰਨ ਆਇਆ ਹੀ ਨਹੀਂ। ਸਿਰਫ ਧਰਮ ਦੀਆਂ ਗੱਲਾਂ, ਜਾਤ ਪਾਤ ਦੀਆਂ ਗੱਲਾਂ ਕਰਕੇ ਸਾਡੀਆਂ ਵੋਟਾਂ ਲੁੱਟ ਕੇ ਚਲੇ ਜਾਂਦੇ ਸੀ, ਮੁੜ ਕੇ ਆਉਂਦੇ ਨਹੀਂ ਸੀ। ਸੋ ਇਸ ਵਾਰ ਮੇਰੇ ਸਾਹਮਣੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਬਹੁਤ ਭਾਰੀ ਗਿਣਤੀ 'ਚ ਮਾਵਾਂ ਭੈਣਾਂ ਬੈਠੀਆਂ ਨੇ। ਬੜੀ ਵਧੀਆ ਗੱਲ ਹੈ। ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦੇ ਤਾਂ ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦੇ। ਆਇਆ ਕਰੋ, ਆ ਕੇ ਸੁਣਿਆ ਕਰੋ, ਕਿਉਂਕਿ ਚੁੱਲ੍ਹੇ ਦਾ ਤੁਹਾਨੂੰ ਪਤਾ ਹੈ ਕਿ ਕਿਵੇਂ ਚੱਲਦਾ ਹੈ। ਬੰਦੇ ਨੇ ਤਾਂ ਆ ਕੇ ਸ਼ਾਮ ਨੂੰ ਇਹੀ ਪੁੱਛਣਾ ਹੁੰਦਾ, ਅੱਜ ਕੀ ਬਣਾਇਆ, ਅੱਜ ਕੀ ਪਕਾਇਆ। ਉਹਨੂੰ ਇਹ ਨਹੀਂ ਪਤਾ ਹੁੰਦਾ ਕਿਵੇਂ ਪਕਾਇਆ ਤੇ ਕਿਵੇਂ ਬਣਾਇਆ। ਸੋ ਇਸ ਕਰਕੇ ਤੁਹਾਡਾ ਆਉਣਾ ਬਹੁਤ ਜ਼ਰੂਰੀ ਹੈ। ਰਾਜਨੀਤੀ 'ਚ ਵੀ ਆਓ। ਆਮ ਆਦਮੀ ਪਾਰਟੀ ਇੱਕੋ ਇੱਕ ਪਾਰਟੀ ਹੈ ਜਿਹਨੇ ਬਾਰਾਂ ਟਿਕਟਾਂ ਦਿੱਤੀਆਂ ਲੇਡੀਜ਼ ਨੂੰ, ਕੁੜੀਆਂ, ਯੰਗ ਕੁੜੀਆਂ ਨੂੰ ਵੀ। ਬਾਰਾਂ ਦੇ ਬਾਰਾਂ ਜਿੱਤ ਗਏ, ਬਾਰਾਂ ਦੇ ਬਾਰਾਂ। ਕੋਈ ਡਾਕਟਰ ਹੈ, ਕੋਈ ਪ੍ਰੋਫੈਸਰ ਹੈ, ਕੋਈ ਪੜ੍ਹ ਸਟੂਡੈਂਟ ਸੀ। ਸੋ ਇਹ ਆਮ ਆਦਮੀ ਪਾਰਟੀ ਹੈ ਜਿਹੜੀ ਆਮ ਲੋਕਾਂ ਨੂੰ ਲੀਡਰ ਬਣਾਉਂਦੀ ਹੈ, ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਚੇਅਰਮੈਨ ਬਣਾਉਂਦੀ ਹੈ। ਅਸੀਂ ਸਾਰੇ ਆਮ ਘਰਾਂ ਚੋਂ ਆਏ ਹੋਏ ਹਾਂ, ਸਾਨੂੰ ਸਾਰੇ ਦੁੱਖਾਂ ਦਾ ਪਤਾ ਹੈ, ਸਾਨੂੰ ਗਲੀਆਂ ਮੁਹੱਲਿਆਂ ਦਾ ਪਤਾ ਹੈ। ਇੱਕ ਇਹ ਕਦੇ ਆਏ ਹੋਣਗੇ ਗਲੀਆਂ ਮੁਹੱਲਿਆਂ 'ਚ ਤੁਹਾਡੇ ਕਦੇ ਇੱਥੇ? ਕੋਈ ਪੰਜਾਹ ਸਾਲ ਹੋ ਗਏ ਹੋਣਗੇ ਕਿਸੇ ਨੂੰ ਰਹਿੰਦੇ ਨੂੰ, ਕਿਸੇ ਨੂੰ ਚਾਲੀ ਹੋ ਗਏ। ਕੋਈ ਮੁੱਖ ਮੰਤਰੀ ਇੱਥੇ ਆਇਆ? ਨਾ ਜੀ, ਨਾ ਨਾ ਨਾ। ਉਹ ਤਾਂ ਦੂਰੋਂ ਹੀ ਹੱਥ ਲਾ ਕੇ ਹੈਲੀਕਾਪਟਰ ਚ ਚੰਗਾ ਜੀ ਵੋਟਾਂ ਪਾ ਦਿਓ ਬਸ, ਕਿਉਂਕਿ ਉਹਨਾਂ ਨੂੰ ਪਤਾ ਹੈ, ਉਹਨੂੰ ਪਤਾ ਸੀ ਕਿ ਦੋ ਹੀ ਪਾਰਟੀਆਂ ਨੇ, ਕਿੱਥੇ ਜਾਣਗੇ ਲੋਕ। ਇੱਕ ਵਾਰੀ ਉਹਨਾਂ ਕੋਲੇ, ਉਹਨਾਂ ਤੋਂ ਦੁਖੀ ਹੋ ਕੇ ਸਾਡੇ ਕੋਲੇ, ਸਾਡੇ ਕੋਲ ਦੁਖੀ ਹੋ ਕੇ ਉਹਨਾਂ ਕੋਲੇ, ਐਂ ਫਿਰਦੇ ਰਹਿੰਦੇ ਸੀ। ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਮਹਿੰਦਰ ਮਾਸਟਰ ਦਾ ਮੁੰਡਾ ਵੀ ਆਊਗਾ, ਇੱਕ ਪਾਰਟੀ ਨਵੀਂ ਜਿਹੜੀ ਅਰਵਿੰਦ ਕੇਜਰੀਵਾਲ ਨੇ ਬਣਾਈ ਹੈ, ਉਹਨੂੰ ਲੈ ਕੇ ਆਊਗਾ ਤੇ ਤੁਹਾਡੇ ਸਾਰੇ ਪੁਰਾਣੇ ਹਿਸਾਬ ਕਿਤਾਬ ਕਰੂਗਾ। ਹੁਣ ਤਾਂ ਹੀ ਉਹ ਤੜਫਦੇ ਫਿਰਦੇ ਨੇ, ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ।
ਸਵੇਰੇ ਸਵੇਰੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਕਿਉਂ ਬਣ ਗਿਆ, ਕਿਉਂ ਬਣ ਗਿਆ। ਕਿ ਕੀ ਗੱਲ ਬਈ, ਲੋਕਾਂ ਨੇ ਬਣਾਇਆ, ਲੋਕਾਂ ਨੇ ਵੋਟਾਂ ਪਾਈਆਂ ਨੇ, ਤੁਸੀਂ ਵੀ ਤਾਂ ਖੜੇ ਸੀ, ਤੁਹਾਨੂੰ ਹਰਾਤਾ ਲੋਕਾਂ ਨੇ, ਤੁਹਾਨੂੰ ਰਾਜ ਵੀ ਕਰਵਾਇਆ, ਪਰ ਤੁਹਾਡੇ ਤੋਂ ਨਹੀਂ ਹੋਇਆ, ਤੁਸੀਂ ਲੁੱਟਿਆ। ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਕੋਈ ਮੌਕਾ ਦਿੱਤਾ ਨਾ, ਆਪਦੇ ਪੁੱਤ ਭਤੀਜੇ ਸਾਲੇ ਜੀਜੇ ਬਸ, ਇਹ ਗਾਹਾਂ ਅੱਗੇ ਵਧੇ ਹੀ ਨਹੀਂ। ਆਮ ਲੋਕ ਢੱਠੇ ਖੂਹ ਚ ਪੈਣ, ਆਮ ਲੋਕ ਮਰਨ ਜਿੱਥੇ ਮਰਜੀ ਜਾਣ, ਨਾ ਕੋਈ ਪਰਵਾਹ ਨਹੀਂ, ਲੋਕ ਕਿੱਥੇ ਜਾਣਗੇ, ਅਗਲੀ ਵਾਰ ਫੇਰ ਵੋਟਾਂ ਪਾ ਦੇਣਗੇ, ਇੱਕ ਵਾਰੀ ਹਰਾ ਦੇਣਗੇ ਫੇਰ ਵੋਟਾਂ ਪਾ ਦੇਣਗੇ। ਤੁਸੀਂ ਬਾਈ ਦੇ ਵਿੱਚ ਐਸਾ ਰਗੜਾ, ਐਸਾ ਮਾਂਜਾ ਲਾਇਆ, ਹਜੇ ਤੱਕ ਠੀਕ ਨਹੀਂ ਹੋਏ। ਦੋ ਤਿੰਨ ਤਾਂ ਹਜੇ ਦੱਸਿਆ ਨਹੀਂ ਘਰਦਿਆਂ ਨੇ ਕਿ ਆਪਾਂ ਹਾਰ ਗਏ, ਤੇ ਕਹਿੰਦੇ ਦਿਮਾਗ ਤੇ ਫਰਕ ਨਾ ਪੈ ਜੇ, ਸਦਮਾ ਨਾ ਹੋ ਜੇ। ਕਹਿੰਦੇ ਗਿਣਤੀ ਚੱਲੀ ਜਾਂਦੀ ਹੈ, ਗਿਣਤੀ ਚੱਲੀ ਜਾਂਦੀ ਹੈ, ਐਂ ਰੋਟੀ ਖਵਾ ਕੇ ਸਮਾ ਜਾਂਦੇ ਨੇ, ਅੱਗੇ ਚੱਲ ਰਹੇ ਅੱਗੇ ਚੱਲ ਰਹੇ ਐਂ ਕਹਿ ਕੇ, ਕਿਉਂਕਿ ਉਹਨਾਂ ਨੇ ਕਦੇ ਸੋਚਿਆ ਨਹੀਂ ਸੀ ਨਾ। ਬੈਠ ਜਾਓ ਭੈਣ ਜੀ, ਬੈਠ ਜਾਓ, ਬੈਠ ਜਾਓ, ਫਿਰ ਪਿੱਛੇ ਦਿਖਦਾ ਨਹੀਂ, ਬੈਠ ਜਾਓ ਭੈਣ ਜੀ। ਹਾਂਜੀ, ਸੋ ਇਧਰੋਂ ਕੁਰਸੀ ਦੇ ਦਿਓ ਯਾਰ, ਹਾਂ ਇੱਧਰ ਚੇਅਰ ਦੇ ਦਿਓ ਭੈਣਾਂ ਨੂੰ, ਹਾਂ ਚੇਅਰ ਦੇ ਦਿਓ। ਸੋ ਇਹਨਾਂ ਨੂੰ ਹੁਣ ਪਤਾ ਲੱਗਿਆ ਕਿ ਚਾਂਦੀ ਕਿਹੜੇ ਭਾਅ ਵਿਕਦੀ ਹੈ, ਕਿ ਜਦੋਂ ਲੋਕ ਲੜਾਈ ਆਪ ਲੜਨ ਲੱਗ ਜਾਣ ਫਿਰ ਕੋਈ ਹਰਾ ਨਹੀਂ ਸਕਦਾ। ਜਦੋਂ ਲੋਕ ਲੜਾਈ ਲੜਨ ਲੱਗ ਜਾਣ ਨਾ ਜਦੋਂ, ਫਿਰ ਨਹੀਂ ਹਰਾ ਸਕਦਾ ਕੋਈ। ਅਮਰਿੰਦਰ ਭਗਤ ਜੀ ਇਹ ਨਾਮ ਦੇ ਵੀ ਭਗਤ ਹੈ, ਹੈਗੇ ਵੀ ਭਗਤ ਹੈ, ਸ਼ਰੀਫ ਬੰਦੇ ਹੈ, ਸਾਊ ਬੰਦੇ ਹੈ, ਪਰਿਵਾਰ ਸੇਵਾ ਕਰ ਚੁੱਕਿਆ ਪਹਿਲਾਂ। ਸੋ ਇਸ ਕਰਕੇ ਆਪਣੇ ਵਰਗੇ ਬੰਦਿਆਂ ਨੂੰ ਜਿਤਾਇਆ ਕਰੋ ਜਿਹੜੇ ਤੁਹਾਡੇ ਦੁੱਖਾਂ ਨੂੰ ਜਾਣਦੇ ਹੋਣ, ਜਿਹੜੇ ਜਿਹੜੇ ਜਿਨ੍ਹਾਂ ਨੇ ਤੁਹਾਡੇ ਵਾਂਗੂ ਗਰੀਬੀਆਂ ਹੰਢਾਈਆਂ ਹੋਣ। ਇਹ ਰਾਜਿਆਂ ਮਹਾਰਾਜਿਆਂ ਨੂੰ ਕੀ ਪਤਾ ਹੈ ਦੁੱਖ ਕੀ ਹੁੰਦੇ ਨੇ, ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਨਹੀਂ ਪਤਾ। ਇਹ ਤਾਂ ਇਹੋ ਜਿਹੇ ਵੇਲੇ ਤਾਂ ਚਲ ਛੱਡੋ, ਇਹ ਤਾਂ ਤਿੰਨ ਚਾਰ ਵਜੇ ਇਹਨਾਂ ਦਾ ਦਿਨ ਛਿਪ ਜਾਂਦਾ ਹੈ। ਕਹਿੰਦੇ ਚਲੋ ਘਰੇ, ਪੰਜਾਬ ਦੀ ਸੇਵਾ ਬਹੁਤ ਕਰ ਲਈ। ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਆ, ਤਾਪਮਾਨ, how much is the temperature sir? forty-two degree. Oh no, very very hot, too hot. ਦੱਸਿਓ ਜਦੋਂ ਤੀਹ ਡਿਗਰੀ ਰਹਿ ਗਿਆ, ਪੰਜਾਬ ਬਚਾਵਾਂਗੇ ਫਿਰ। ਜਿੰਨੇ ਚਿਰ ਨੂੰ ਇਹ ਬਾਹਰ ਨਿਕਲਦੇ ਨੇ ਉਨੇ ਚਿਰ ਨੂੰ ਮੈਂ ਸਾਰਾ ਹਲਕਾ ਕੱਢ ਦਿੰਦਾ। ਸਾਡੀ ਕੀ ਰੀਸ ਕਰਨਗੇ? ਅਸੀਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ ਹਾਂ, ਅਸੀਂ ਮਿੱਟੀ ਚੋਂ ਨਿਕਲੇ ਹੋਏ ਹਾਂ, ਅਸੀਂ ਗਰੀਬੀਆਂ ਦੇਖੀਆਂ ਹੋਈਆਂ ਨੇ।
ਸੋ ਅਸੀਂ ਆਮ ਲੋਕ ਹਾਂ, ਅਸੀਂ ਸੱਚੇ ਦਿਲ ਦਿਲੋਂ ਦੇਸ਼ ਨੂੰ ਪਿਆਰ ਕਰਨ ਵਾਲੇ ਲੋਕ ਹਾਂ। ਅਸੀਂ ਇਹਨਾਂ ਵਾਂਗੂ ਧਰਮਾਂ ਦੇ ਨਾਂ ਤੇ ਲੜਾਉਂਦੇ ਨਹੀਂ। ਅਸੀਂ ਤਾਂ ਹਰੇਕ ਸਮਾਜ ਨੂੰ ਪਿਆਰ ਕਰਦੇ ਹਾਂ, ਹਰੇਕ ਸਮਾਜ ਨੂੰ ਕਹਿੰਦੇ ਹਾਂ ਕਿ ਆਓ, ਤੁਸੀਂ ਵੀ ਅੱਗੇ ਆਓ, ਆਪਣੇ ਪੁਰਖਿਆਂ ਦਾ ਜਨਮ ਦਿਨ ਮਨਾਓ, ਬਰਸੀਆਂ ਮਨਾਓ, ਆਪਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸੋ ਕਿ ਆਪਾਂ ਨੂੰ ਕਿੰਨੀਆਂ ਕੁਰਬਾਨੀਆਂ ਤੋਂ ਬਾਅਦ ਇਹ ਦੇਸ਼ ਮਿਲਿਆ। ਇਹਨਾਂ ਨੂੰ ਕੀ ਪਤਾ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਪੰਜਾਬੀ ਆਉਂਦੀ ਨਹੀਂ, ਪੰਜਾਬ ਦੇ ਵਾਰਸ ਬਣਨ ਨੂੰ ਫਿਰਦੇ ਨੇ। ਇਹਨਾਂ ਨੂੰ ਤਾਂ ਪਤਾ ਹੀ ਨਹੀਂ, ਕਦੇ ਆਏ ਹੀ ਨਹੀਂ। ਉਹ ਕਿਤੇ ਚਾਰ ਪੰਜ ਸਾਲ ਦੀ ਗੱਲ ਹੈ, ਸਰਦੂਲਗੜ੍ਹ ਕੋਲੇ ਪਿੰਡ ਹੈ ਝੁਨੀਰ, ਬਠਿੰਡਾ ਹਲਕੇ 'ਚ ਹੈ, ਲੋਕ ਸਭਾ ਹਲਕਾ ਬਠਿੰਡਾ ਹੈ। ਉੱਥੇ ਕਿਤੇ ਕੋਈ ਬੇਮੌਸਮੀ ਬਰਸਾਤ ਹੋ ਗਈ ਤਾਂ ਹਰਸਿਮਰਤ ਕੌਰ ਚਲੀ ਗਈ ਮੁਆਵਜ਼ਾ ਦੇਣ, ਉਹਦਾ ਹਲਕਾ ਪੈਂਦਾ। ਕਿਸੇ ਕਿਸਾਨ ਨੇ ਕਹਿਤਾ, ਜੀ ਮੇਰੇ ਦੋ ਕਿੱਲੇ ਹਰੀਆਂ ਮਿਰਚਾਂ ਮਾਰੀਆਂ ਗਈਆਂ ਬੀਬੀ ਜੀ, ਮੈਨੂੰ ਮੁਆਵਜ਼ਾ ਦਿਓ। ਉਹਨੇ ਪੁੱਛਿਆ ਕਿ ਨਹੀਂ ਹਰੀਆਂ ਮਿਰਚਾਂ ਕੀ ਭਾਅ ਵਿਕਦੀਆਂ ਨੇ? ਸਰਪੰਚ ਕਹਿੰਦਾ ਜੀ ਹਰੀਆਂ ਪੱਚੀ ਛੱਬੀ ਸੌ ਰੁਪਏ ਕੁਇੰਟਲ ਵਿਕ ਜਾਂਦੀਆਂ, ਲਾਲ ਵਿਕ ਜਾਂਦੀਆਂ ਪਚਵੰਜਾ ਸੌ ਰੁਪਏ ਕੁਇੰਟਲ। ਕਹਿੰਦੀ ਫਿਰ ਤੁਸੀਂ ਕਮਲੇ ਹੋ, ਤੁਸੀਂ ਹਰੀਆਂ ਕਿਉਂ ਬੀਜਦੇ ਹੋ, ਸਿੱਧੀਆਂ ਲਾਲ ਹੀ ਬੀਜਿਆ ਕਰੋ। ਲੈ ਉਹਨਾਂ ਨੂੰ ਕਿਵੇਂ ਦੱਸੀ ਹਰੀਆਂ ਤੋਂ ਲਾਲ ਬਣਦੀਆਂ ਨੇ? ਪਤਾ ਹੀ ਨਹੀਂ ਨਾ, ਕਦੇ ਧਰਤੀ ਤੇ ਗਏ ਨਹੀਂ ਨਾ, ਕਦੇ ਗਰਾਊਂਡ ਤੇ ਗਏ ਨਹੀਂ, ਕੂੰਡੇ ਚਟਣੀ ਕੁੱਟੀ ਨਹੀਂ ਨਾ ਕਦੇ, ਕਦੇ ਸਾਗ ਚਾਲਣ ਪਾਇਆ ਨਹੀਂ ਨਾ, ਬਣਿਆ ਬਣਾਇਆ ਨੌਕਰ ਬੀਬਾ ਜੀ ਬੀਬਾ ਜੀ। ਕਮਾਲ ਹੈ ਯਾਰ। ਆ ਪਹਿਲਾ ਹੈ ਮੁੱਖ ਮੰਤਰੀ ਜਿਹਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ, ਨਹੀਂ ਉਦੋਂ ਪਹਿਲਾਂ ਵਾਲੇ ਕਾਕਾ ਜੀ, ਰਾਜਾ ਸਾਹਿਬ, ਮਹਾਰਾਜਾ ਸਾਹਿਬ, ਤੇ ਉਹਨਾਂ ਦੀਆਂ ਸਤਿਕਾਰਯੋਗ ਪਤਨੀਆਂ ਬੀਬਾ ਜੀ। ਕਮਾਲ ਹੈ ਯਾਰ। ਸਾਡੇ ਵਾਲੀਆਂ ਭੋਲੇ ਵਾਲੀ, ਗੁਰਮੇਲ ਵਾਲੀ, ਤੇਰੇ ਵਾਲੀ, ਮੇਰੇ ਵਾਲੀ, ਸ਼ੇਰੇ ਵਾਲੀ, ਇਹਨਾਂ ਦੀਆਂ ਬੀਬਾ ਜੀ। ਸਾਨੂੰ ਨਹੀਂ ਮਾਨ ਸਨਮਾਨ ਚਾਹੀਦਾ ਭਾਈ, ਸਾਡੀਆਂ ਧੀਆਂ ਭੈਣਾਂ ਨੂੰ ਨਹੀਂ ਮਾਨ ਸਨਮਾਨ ਚਾਹੀਦਾ ਨਾ, ਇਹੀ ਜੰਮੀਆਂ ਅਲੱਗ ਕਿਸਮ ਨਾਲ।